ਮੈਂ ਕੁਲਦੀਪ ਚੱਠਾ ਤੇ ਬਾਪੂ ਮੇਵਾ ਸਿੰਘ ਜੀ ਪਾਲੀਆ ਤੇ ਬਾਪੂ ਹਰਪਾਲ ਸਿੰਘ ਜੀ ਸ਼ਮਲਾ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ। ਕੰਮ ਦੀਆਂ ਗੱਲਾਂ ਨੇ, ਗੌਰ ਨਾਲ ਸੁਣ ਲਿਓ, ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਕਿਸੇ ਦੇ ਹੋਰ ਵੀ ਕੰਮ ਆ ਜਾਣ। ਕਿਉਂਕਿ ਜਿਵੇਂ ਮਾੜਾ ਡਾਕਟਰ ਮਰੀਜ਼ ਦੀ ਜਾਨ ਦਾ ਗਾਲਾ ਹੁੰਦਾ ਹੈ।
ਮਾੜਾ ਡਰਾਈਵਰ, ਹਾਂਜੀ, ਕਿੰਨੀ ਬਰਬਾਦੀ ਕਰ ਦਿੰਦਾ।
ਬਿਲਕੁਲ ਜੀ, ਗੱਡੀ ਦਾ ਗਾਲਾ ਹੁੰਦਾ ਹੈ।
ਮਾੜਾ ਲਾਣੇਦਾਰ।
ਬਿਲਕੁਲ, ਘਰ ਦੀ ਬਰਬਾਦੀ ਕਰਦਾ ਤੇ ਮਾੜੇ ਗੀਤ ਵੀਰੇ ਬੰਦੇ ਦੀ ਜ਼ਿੰਦਗੀ ਦੀ ਬਰਬਾਦੀ ਕਰ ਦਿੰਦੇ ਨੇ, ਹੈਨਾ? ਧਿਆਨ ਦਿਓ, ਗੱਲਾਂ ਕੰਮ ਦੀਆਂ ਨੇ। ਦੱਸੀਏ ਬਾਪੂ?
ਦੱਸੋ।
ਹੋ ਕੱਢੀਏ ਨਾ ਚੁੱਕ ਕਦੇ ਗੋਡਾ ਮਾਰ ਕੇ।
ਹੋ ਲੰਘੀਏ ਜਨਾਨੀ ਨੂੰ ਨਾ ਮੋਢਾ ਮਾਰ ਕੇ।
ਕੱਢੀਏ ਨਾ ਚੁੱਕ ਕਦੇ ਗੋਡਾ ਮਾਰ ਕੇ।
ਲੰਘੀਏ ਜਨਾਨੀ ਦੇ ਨਾ ਮੋਢਾ ਮਾਰ ਕੇ।
ਹੋ ਤੀਵੀਂ ਤੋਂ ਨੀ ਇੰਜਣ ਕਰਾਈ ਦਾ ਕਦੇ।
ਨੈੱਟ ਤੇ ਜਲੂਸ ਨੀ ਕਢਾਈ ਦਾ ਕਦੇ। ਹਾਂ। ਓ ਪਿੰਡ 'ਚ ਜਲੂਸ ਨੀ ਕਢਾਈ ਦਾ ਕਦੇ।
ਓ ਪਿੰਡ 'ਚ ਨਾ ਗੇੜੇ ਮਾਰੋ ਬਣ ਠਣ ਕੇ।
ਜਾਈਦਾ ਮਕਾਨ ਨਹੀਂ ਪਟੋਲਾ ਬਣ ਕੇ।
ਓ ਪਿੰਡ 'ਚ ਨਾ ਗੇੜੇ ਮਾਰੋ ਬਣ ਠਣ ਕੇ।
ਜਾਈਦਾ ਮਕਾਨ ਨਹੀਂ ਪਟੋਲਾ ਬਣ ਕੇ।
ਤੇ ਮੈਲੇ ਲੀੜੇ ਪਾ ਨਹੀਂ ਮੇਲੇ ਜਾਈਦਾ ਕਦੇ।
ਓ ਬੁੱਕਲ 'ਚ ਚੰਦ ਨਹੀਂ ਛੁਪਾਈ ਦਾ ਕਦੇ। ਹਾਂ। ਬੁੱਕਲ 'ਚ ਚੰਦ ਨਹੀਂ ਛੁਪਾਈ ਦਾ ਕਦੇ।
ਓ ਕੰਧ ਤੋਂ ਗੁਆਂਢੀ ਦੇ ਨਾ ਘਰੇ ਤੱਕੀਏ।
ਆਪਣੇ ਵੀ ਘਰ ਦਾ ਖਿਆਲ ਰੱਖੀਏ।
ਕੰਧ ਤੋਂ ਗੁਆਂਢੀ ਦੀ ਨਾ ਨਾਰ ਤੱਕੀਏ।
ਆਪਣੇ ਵੀ ਘਰ ਦਾ ਖਿਆਲ ਰੱਖੀਏ।
ਓ ਬਾਹਲਾ ਵੀ ਚਲਾਕ ਨਹੀਂ ਕਹਾਈ ਦਾ ਕਦੇ।
ਬੇਸਵਾ ਤੇ ਹੱਕ ਨਹੀਂ ਜਤਾਈ ਦਾ ਕਦੇ। ਹਾਂ। ਹੋ ਬੇਸਵਾ ਤੇ ਹੱਕ ਨਹੀਂ ਜਤਾਈ ਦਾ ਕਦੇ।
ਭੁੱਖੇ ਕੋਲੋਂ, ਭੁੱਖੇ ਕੋਲੋਂ ਕਦੇ ਵੀ ਨੀ ਟੁੱਕ ਮੰਗੀ ਦਾ।
ਔਤਰੇ ਦੇ ਕੋਲੋਂ ਨਹੀਂ ਓ ਪੁੱਤ ਮੰਗੀ ਦਾ।
ਓ ਭਰਮਾਂ ਨੂੰ ਭੂਤ ਨਹੀਂ ਬਣਾਈ ਦਾ ਕਦੇ।
ਜਣਾ ਖਣਾ ਗੁਰੂ ਨਹੀਂ ਬਣਾਈ ਦਾ ਕਦੇ। ਹਾਂ। ਓਏ ਕੱਚਾ ਪਿੱਲਾ ਗੁਰੂ ਨਹੀਂ ਬਣਾਈ ਦਾ ਕਦੇ।
ਓ ਮਹਿੰਗੀ ਪੈਂਦੀ ਦਾਰੂ ਘਰੇ ਕੱਢੀ ਮਿੱਤਰੋ।
ਓ ਪੱਟ ਦਿੰਦੀ ਘਰ ਗੋਲੀ ਛੱਡੀ ਮਿੱਤਰੋ।
ਓ ਮਹਿੰਗੀ ਪੈਂਦੀ ਘਰੇ ਦਾਰੂ ਕੱਢੀ ਮਿੱਤਰੋ।
ਪੱਟ ਦਿੰਦੀ ਘਰ ਗੋਲੀ ਛੱਡੀ ਮਿੱਤਰੋ।
ਓ ਮਾੜਾ ਬੰਦਾ ਯਾਰ ਨਹੀਂ ਬਣਾਈ ਦਾ ਕਦੇ।
ਬਾਝ ਹੱਥ ਤਾਮ ਨਹੀਂ ਫੜਾਈ ਦਾ ਕਦੇ। ਹਾਂ। ਹੋ ਬਾਝ ਹੱਥ ਤਾਮ ਨਹੀਂ ਫੜਾਈ ਦਾ ਕਦੇ।
ਓ ਕੱਲਿਆਂ ਨਹੀਂ ਬੋਤਲ 'ਚ ਫੂਕ ਮਾਰੀ ਦੀ।
ਦਾਰੂ ਪੀ ਕੇ ਗਲੀ 'ਚ ਨੀ ਕੂਕ ਮਾਰੀ ਦੀ।
ਓ ਕੱਲਿਆਂ ਨਹੀਂ ਬੋਤਲ 'ਚ ਫੂਕ ਮਾਰੀ ਦੀ।
ਦਾਰੂ ਪੀ ਕੇ ਗਲੀ 'ਚ ਨੀ ਕੂਕ ਮਾਰੀ ਦੀ।
ਓ ਵੈਰੀ ਦਾ ਨੀ ਦਰ, ਓ ਵੈਰੀ ਦਾ ਨੀ ਬੂਹਾ ਖੜਕਾਈ ਦਾ ਕਦੇ।
ਵੈਰ ਨੀ ਭਰਾਵਾਂ ਨਾਲ ਪਾਈ ਦਾ ਕਦੇ। ਹਾਂ। ਹੋ ਵੈਰ ਨੀ ਭਰਾਵਾਂ ਨਾਲ ਪਾਈ ਦਾ ਕਦੇ।
ਓ ਜਦੋਂ ਰੱਬ ਦਿੰਦਾ ਤਾਂ ਛੱਪੜ ਪਾੜ ਕੇ।
ਜਦੋਂ ਰੱਬ ਖੋਹੰਦਾ ਤਾਂ ਥੱਪੜ ਮਾਰ ਕੇ।
ਓ ਜਦੋਂ ਰੱਬ ਦਿੰਦਾ ਤਾਂ ਛੱਪੜ ਪਾੜ ਕੇ।
ਓ ਜਦੋਂ ਰੱਬ ਖੋਹੰਦਾ ਤਾਂ ਥੱਪੜ ਮਾਰ ਕੇ।
ਓ ਸ਼ਮਲੇ ਨਹੀਂ ਰੱਬ ਨੂੰ ਭੁਲਾਈ ਦਾ ਕਦੇ।
ਮਾੜਾ ਗੀਤ ਮੇਵਿਆ ਨੀ ਗਾਈ ਦਾ ਕਦੇ।
ਓ ਮਾੜਾ ਗੀਤ ਚੱਠਿਆ ਨੀ ਗਾਈ ਦਾ ਕਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਤੇ ਜ਼ਿੰਦਗੀ ਜਿੰਦਾਬਾਦ ਹੈ। ਤੇ ਮੋਬਾਈਲ ਨੰਬਰ ਨੋਟ ਕਰ ਲਿਓ, ਬਾਬਾ ਜੀ ਦਾ ਨੰਬਰ ਹੈਗਾ 8146805412। ਮੇਰਾ ਨੰਬਰ ਹੈਗਾ 80549 88192।